ਜੀ ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਜਿੱਥੇ ਮਾਰਨਿੰਗ ਦਾ ਟਾਈਮ ਹੈਗਾ, ਘਰ ਦੀ ਸਾਰੀ ਕਲੀਨਿੰਗ ਕੰਪਲੀਟ ਹੋ ਗਈ ਹੈ। ਇੱਥੇ ਅਲੈਕਸਾ ਦੀ ਮਸਤੀ ਸਟਾਰਟ ਹੈ। ਆ ਚਿੜੀਆਂ ਨੂੰ ਫੜਨ ਡਈ ਹੈ, ਜਿਹੜੀਆਂ ਇਹਦੇ ਹੱਥ 'ਚ ਕਦੀ ਵੀ ਨਹੀਂ ਆਉਣੀਆਂ। ਤੇ ਟਾਈਮ ਹੋ ਚੁੱਕਿਆ ਏ 10:45 ਤੇ ਘਰ ਦੀ ਸਾਰੀ ਕਲੀਨਿੰਗ ਕੰਪਲੀਟ ਹੈ। ਕੱਪੜੇ ਧੋ ਦਿੱਤੇ ਨੇ ਮੰਮੀ ਜੀ ਨੇ ਤੇ ਹੁਣ ਮੰਮੀ ਜੀ ਬਣਾਉਣਗੇ ਚਾਹ ਤੇ ਰੋਟੀ ਵਾਲੇ ਭਾਂਡੇ ਨੇ, ਉਹ ਧੋਣ ਡਏ ਨੇ। ਤੇ ਆਹ ਵੇਖੋ, ਇੱਥੇ ਪਹਿਲਾਂ ਘੜੀ ਕੁ ਨੂੰ ਧੁੱਪ ਸੀਗੀ, ਬਟ ਬੱਦਲ ਫੇਰ ਆ ਗਿਆ ਏ। ਆਹ ਵੇਖੋ, ਤੇ ਲੱਗਦਾ ਹੈ ਅੱਜ ਫਿਰ ਬਾਰਿਸ਼ ਆਊਗੀ ਜਾਂ ਫਿਰ ਹਨੇਰੀ ਆਊਗੀ, ਕਿਉਂਕਿ ਅੱਜ ਨਾ ਆਹ ਪਰਿੰਦੇ ਜਿਹੇ ਵੀ ਬੜੇ ਉੱਡਣ ਡਏ ਨੇ ਆਸਮਾਨ ਦੇ ਵਿੱਚ। ਸ਼ਾਇਦ ਅੱਜ ਫਿਰ ਕੁਛ ਨਾ ਕੁਛ ਆਊਗਾ, ਕਿ ਮੌਸਮ ਥੋੜ੍ਹਾ ਠੀਕ ਜਿਹਾ ਨਹੀਂ ਲੱਗਦਾ ਗਾ। ਜੇ ਅੱਜ ਫਿਰ ਆਇਆ, ਅੱਜ ਸਵੇਰੇ ਮੰਮੀ ਨੇ ਇੰਨੀ ਔਖੀ ਕਲੀਨਿੰਗ ਕੀਤੀ ਹੈ ਨਾ, ਕਿਉਂਕਿ ਆਹ ਜਿਹੜੀ ਫਰਸ਼ ਹੈ ਨਾ, ਇੱਥੇ ਜੰਮ ਗਈ ਸੀ ਸਾਰੀ ਰੇਤਾ। ਫਿਰ ਇਹਦੇ 'ਤੇ ਪਹਿਲਾਂ ਝਾੜੂ ਲਾਉਣਾ ਪਿਆ, ਕਿਉਂਕਿ ਝਾੜੂ ਦੇ ਨਾਲ ਹੀ ਉਹ ਰੇਤਾ ਜਿਹੀ ਲੱਥਦੀ ਹੈ। ਬੋਕਰ ਵਿੱਚ ਵਿੱਚ ਨਾ ਡੱਬ ਜਿਹੇ ਛੱਡ ਦਿੰਦੀ ਹੈ। ਫਿਰ ਝਾੜੂ ਲਾਇਆ, ਫਿਰ ਉੱਤੋਂ ਬੋਕਰ ਲਾ ਕੇ ਫਿਰ ਕੂੜਾ ਚੁੱਕਿਆ, ਫਿਰ ਪੋਚੇ ਲੱਗੇ ਨੇ ਇੱਥੇ, ਫਿਰ ਕਿਤੇ ਜਾ ਕੇ ਫਰਸ਼ ਸਾਫ਼ ਹੋਈ ਹੈ। ਤੇ ਬਸ ਆਹ ਰਹਿੰਦੇ ਨੇ ਬਾਥਰੂਮ ਟਾਇਲਟ ਕਲੀਨ ਕਰਨ ਵਾਲੇ ਰਹਿੰਦੇ ਨੇ। ਉਹ ਮੰਮੀ ਜੀ ਜਦੋਂ ਭਾਂਡੇ ਮਾਂਜ ਲੈਣਗੇ ਤੇ ਚਾਹ ਬਣਾ ਕੇ ਫਿਰ ਧੋਣਗੇ, ਕਿਉਂਕਿ ਹਜੇ ਕਾਫੀ ਟਾਈਮ ਪਿਆ। ਅੱਜ ਟਾਈਮ ਨਾਲ ਹੀ ਕੰਮ ਜਿਹੜਾ ਸੀ ਉਹ ਕੰਪਲੀਟ ਹੋ ਗਿਆ ਸੀ। ਟਾਈਮ ਨਾਲ ਉੱਠ ਪਏ ਸੀਗੇ, ਕਿਉਂਕਿ ਕੀ ਹੁੰਦਾ ਨਾ, ਜਦੋਂ ਬਾਰਿਸ਼ ਆਉਣ ਤੋਂ ਬਾਅਦ ਆਪਾਂ ਨੂੰ ਪਤਾ ਹੁੰਦਾ ਵੀ ਹੈ ਨਾ ਘਰੇ ਗੰਦ ਪੈ ਗਿਆ, ਪੂਰਾ ਘਰ ਖਰਾਬ ਹੋਇਆ ਪਿਆ ਹੈ, ਉਦੋਂ ਫਿਰ ਆਪਾਂ ਨੂੰ ਟਾਈਮ ਨਾਲ ਅਲਾਰਮ ਲਾ ਦਿੰਦੇ ਹੁੰਦੇ ਹਾਂ ਆਪਾਂ ਰਾਤ ਨੂੰ। ਤੇ ਮੰਮੀ ਹੁਣ ਬਾਹਰ ਗਈ ਹੈ ਤੇ ਅਲੈਕਸਾ ਵੀ ਮਗਰ ਮਗਰ। ਮੰਮਾ, ਗੇਟ। ਤੇ ਜਦੋਂ ਤੇ ਮਤਲਬ ਕੀ ਹੈ ਨਾ, ਹੁਣ ਸੂਰਜ ਦੇ ਅੱਗੇ ਕੀ ਆ ਜਾਂਦੇ, ਬੱਦਲ ਆ ਜਾਂਦੇ ਨੇ। ਜਦੋਂ ਧੁੱਪ ਹੁੰਦੀ ਉਦੋਂ ਅਲੈਕਸਾ ਭੱਜਦੀ ਆ ਅੰਦਰ ਨੂੰ ਫੁੱਲ ਸਪੀਡ 'ਚ, ਕਿਉਂਕਿ ਅੰਦਰ ਏਸੀ ਚੱਲ ਰਿਹਾ ਹੈ ਤੇ ਅੰਦਰ ਠੰਡ ਹੈ, ਫਿਰ ਅੰਦਰ ਨੂੰ ਭੱਜਦੀ ਹੈ ਜਦੋਂ ਧੁੱਪ ਹੋ ਜਾਂਦੀ ਹੈ, ਕਿਉਂਕਿ ਇਹਨੂੰ ਧੁੱਪ ਲੱਗਦੀ ਹੈ ਫਿਰ। ਹੈ ਜਦੋਂ ਪਤਾ ਛਾਂ ਹੋ ਗਈ ਹੈ, ਹੁਣ ਬਾਹਰ ਤੁਰੀ ਫਿਰਦੀ ਹੈ। ਜਦੋਂ ਹੁਣ ਫਿਰ ਆਊਗੀ ਨਾ, ਧੁੱਪ ਆਊਗੀ, ਫਿਰ ਅੰਦਰ ਚੱਲ ਜੂਗੀ। ਤੇ ਕਾਫੀ ਵਧੀਆ ਮੌਸਮ ਹੋ ਗਿਆ, ਠੰਡਾ ਤੇ ਨਹੀਂ ਗਾ, ਗਰਮੀ ਹੈ, ਪਰ ਛਾਂ ਕਰ ਦਿੱਤੀ ਹੈ। ਤੇ ਬਸ ਹੁਣ ਮੰਮੀ ਜੀ ਨੇ ਭਾਂਡੇ ਮਾਂਜ ਲਿੱਤੇ ਨੇ ਤੇ ਚਾਹ ਫੜਾਉਣ ਗਏ ਨੇ ਪਰਲੇ ਹਾਤੇ 'ਚ, ਤੇ ਆਪਾਂ ਬੈਠਦੇ ਹਾਂ ਅੰਦਰ ਤੇ ਮੈਂ ਟੀਵੀ ਵੇਖੂੰਗਾ। ਤੇ ਮੈਂ ਨਹਾਉਣਾ ਏ ਹਜੇ, ਮੰਮੀ ਨੇ ਵੀ ਨਹਾਉਣਾ ਏ। ਤੇ ਪਾਪਾ ਜੀ ਤੇ ਅੰਕਲ ਜੀ ਪਰਲੇ ਹਾਤੇ 'ਚ ਨੇ, ਉਹ ਉਸ ਤੋਂ ਬਾਅਦ ਖੇਤ ਜਾਣਗੇ। ਦਾਦੀ ਜੀ ਗਏ ਨੇ ਕਿਸੇ ਦੇ ਘਰੇ। ਤੇ ਜੀ ਇੱਥੇ ਸ਼ਾਮ ਦਾ ਟਾਈਮ ਹੈਗਾ, ਉਸ ਤੋਂ ਬਾਅਦ ਆਪਾਂ ਕੋਈ ਵੀਡੀਓ ਨਹੀਂ ਬਣਾਈ, ਕਿਉਂਕਿ ਆਹ ਵੇਖੋ, ਆਪਾਂ ਤੁਹਾਨੂੰ ਕਿਹਾ ਸੀ ਨਾ ਮੌਸਮ ਖਰਾਬ ਹੈ, ਤੇ ਇੱਥੇ ਬਾਰਿਸ਼ ਪੈ ਚੁੱਕੀ ਹੈ ਤੇ ਮੌਸਮ ਹਜੇ ਵੀ ਖਰਾਬ ਹੀ ਹੈ। ਤੇ ਬੱਦਲ ਹੈਗੇ ਨੇ ਮਾੜੇ ਮੋਟੇ, ਤੇ ਸ਼ਾਇਦ ਫਿਰ ਮੀਂਹ ਪਊਗਾ, ਰਾਤ ਨੂੰ ਪੈ ਵੀ ਸਕਦਾ ਏ। ਤੇ ਅੱਜ ਸਵੇਰੇ ਕਲੀਨਿੰਗ ਕੀਤੀ ਸੀ ਤੇ ਫਿਰ ਮਿੱਟੀ ਮਿੱਟੀ ਹੋ ਗਈ। ਆਹ ਤੇ ਆਪਾਂ ਜਿੰਨੀ ਮਰਜ਼ੀ ਸਾਫ਼ ਕਰ ਲਈਏ, ਕੰਧਾਂ ਦੇ ਉੱਤੋਂ, ਕੋਠਿਆਂ ਉੱਤੋਂ ਮਿੱਟੀ ਆ ਹੀ ਜਾਂਦੀ ਹੈ, ਕਿਉਂਕਿ ਆਹ ਜਿਹੜੀ ਟੀਨਾਂ ਹੈ ਨਾ, ਹੈ ਨਾ, ਇਹਨਾਂ ਦੇ ਉੱਤੇ ਜਿੰਨੀ ਵੀ ਗੰਦਗੀ ਹੁੰਦੀ ਹੈ, ਉਹ ਸਾਰੀ ਥੱਲੇ ਫਰਸ਼ ਤੇ ਆ ਜਾਂਦੀ ਹੈ। ਤਾਂ ਉਹ ਇੱਕ ਜਗ੍ਹਾ ਤੇ ਜਿੱਥੇ ਜਿੱਥੇ ਪਰਨਾਲਾ ਹੈ ਨਾ, ਉੱਥੇ ਇਕੱਠੀ ਹੋ ਜਾਂਦੀ ਹੈ ਸਾਰੀ ਮਿੱਟੀ। ਤੇ ਇੱਥੇ ਦਾਦੀ ਜੀ ਰੋਟੀਆਂ ਲਾਉਣ ਡਏ ਨੇ।
ਤੇ ਮੰਮੀ ਜੀ ਕਦੀ ਬਾਹਰ ਹੋ ਕੇ ਆਉਂਦੇ ਨੇ, ਕਦੀ ਅੰਦਰ ਹੋ ਕੇ ਆਉਂਦੇ ਨੇ ਕਿ ਇੰਤਜ਼ਾਰ 'ਚ, ਕਿਉਂਕਿ ਚਾਹ ਬਣਾਉਣੀ ਹੈ। ਇਹੋ ਜਿਹੇ ਮੌਸਮ 'ਚ ਚਾਹ ਬੜੀ ਵਧੀਆ ਲੱਗਦੀ ਹੈ ਸੱਚੀ। ਠੰਡਾ ਠੰਡਾ ਮੌਸਮ ਹੋਵੇ ਤੇ ਚਾਹ ਹੋਵੇ ਨਾਲ, ਫੈਂਟੈਸਟਿਕ। ਤੇ ਆਪਾਂ ਤੁਹਾਨੂੰ ਇੱਕ ਚੀਜ਼ ਦਿਖਾਉਣੇ ਆ। ਆਪਣੇ ਨਾ ਜਿਹੜੇ ਬੂਟੇ ਲੱਗੇ ਆ, ਵੇਖੋ ਆਹ ਵਾਲੇ, ਆਹ ਵਾਲਾ ਤੇ ਇੱਕ ਆਹ ਵਾਲਾ, ਹਨਾ? ਇਹਨਾਂ 'ਚ ਨਾ ਇੱਕ ਚਿੜੀ ਨੇ ਬੜੇ ਵਧੀਆ ਦੋ ਆਂਡੇ ਦਿੱਤੇ ਆ ਰੈੱਡ ਕਲਰ ਦੇ। ਉੱਥੇ ਹੁਣ ਚਿੜੀ ਬੈਠੀ ਹੋਈ ਹੈ, ਮੈਂ ਤੁਹਾਨੂੰ ਦਿਖਾ ਨਹੀਂ ਸਕਦਾ, ਬਟ ਮੈਂ ਫਿਰ ਵੀ ਕੋਸ਼ਿਸ਼ ਕਰਦਾ ਦਿਖਾਉਣ ਦੀ ਤੁਹਾਨੂੰ। ਸੋ ਵੇਟ। ਤੇ ਜਿਹਦੇ ਤੁਸੀਂ ਵੇਖ ਸਕਦੇ ਹੋ, ਆਪਾਂ ਤੁਹਾਨੂੰ ਨਾ ਦਿਖਾਉਣੇ ਆ ਚਿੜੀ ਦੇ ਆਂਡੇ। ਆ ਵੇਖੋ, ਰੈੱਡ ਕਲਰ ਦੇ ਆ। ਮੈਂ ਲਾਈਟ ਔਨ ਕਰਦਾ। ਆ ਵੇਖੋ, ਤਿੰਨ ਹੈ। ਵਾਓ, ਆ ਵੇਖੋ, ਤੁਹਾਨੂੰ ਦਿਖ ਨਹੀਂ ਰਿਹਾ ਹੋਊਗਾ। ਆ ਵੇਖੋ, ਹੁਣ ਦਿਖੇ? ਤੇ ਆ ਇਸ ਬੂਟੇ ਦੇ ਵਿੱਚ ਹੈ ਤੇ ਉਹ ਉੱਥੇ ਚਿੜੀ ਬੈਠੀ ਹੋਈ ਆ ਉਹਦੀ, ਜਿਹੜੀ ਮੈਨੂੰ ਗਾਲਾਂ ਕੱਢ ਰਹੀ ਆ ਉਹ ਵੀ ਵਾਧੂ ਸਾਰੀਆਂ। ਉਹ ਲੈ। ਤੇ ਇੱਥੇ ਤੁਸੀਂ ਵੇਖ ਸਕਦੇ ਹੋ ਗੰਦ। ਤੇ ਅੱਜ ਕੁਛ ਇਹੋ ਜਿਹਾ ਮੌਸਮ ਹੋਇਆ ਪਿਆ ਸ਼ਾਮ ਦਾ। ਤੇ ਆ ਤੁਹਾਨੂੰ ਦਿਖਾਈ ਦਿੱਤੇ ਨੇ ਦਾਦੀ ਨੂੰ। ਤੇ ਮੰਮੀ ਜੀ ਤੇ ਪਾਪਾ ਜੀ ਗਏ ਨੇ ਪਰਲੇ ਹੱਥ ਦੇ ਵਿੱਚ। ਹੁਣ ਇਸ ਵੇਲੇ ਟਾਈਮ ਨਾਲ ਹੀ ਪਸ਼ੂਆਂ ਦਾ ਜਿਹੜਾ ਕੰਮ ਹੈਗਾ ਉਹ ਨਿਬੇੜ ਦੇਣਗੇ ਤੇ ਫਿਰ ਟਾਈਮ ਨਾਲ ਆਪਾਂ ਜਿਹੜਾ ਕੰਮ ਹੈਗਾ ਨਿਬੇੜ ਕੇ ਫ੍ਰੀ ਹੋ ਜਾਵਾਂਗੇ। ਚਲੋ ਜੀ, ਅੱਜ ਦੀ ਵੀਡੀਓ 'ਚ ਇੰਨਾ ਹੀ। I hope ਕਿ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ। ਜੇ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰ ਦਿਓ। ਜੇ ਕੋਈ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਤੇ ਹੁਣ ਆਪਾਂ ਤੁਹਾਨੂੰ ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ। ਤਬ ਤੱਕ ਕੇ ਲਈ okay, good bye, safe your home and take care all.